ਪ੍ਰਭਾਤ ਫੇਰੀ ਆਈ ਏ, ਉੱਠੋ ਸੰਗਤੋ ਜੀ, ਪ੍ਰਭਾਤ ਫੇਰੀ ਆਈ ਏ।
ਉਹ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ, ਉਹ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਵੇ, ਉਹ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਾਧ ਸੰਗਤ।
ਉਹ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਵੇ, ਉਹ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਵੇ।
ਉਹ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਸਾਧ ਸੰਗਤ ਮਿਲ ਜਾਵੇ, ਉਹ ਭਾਗਾਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ, ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ।
ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ, ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ।
ਬੋਲੇ ਸੋ ਨਿਹਾਲ। ਸਾਡੇ ਵੀਰ ਜੀ, ਸਾਡੀ ਭੈਣ ਜੀ ਸੱਚੇ ਪਾਤਸ਼ਾਹ ਨਾਲ ਆਪ ਜਾਂਦੇ ਨੇ, 500 ਰੁਪਇਆ ਅਰਦਾਸ ਕਰਦੇ, ਸੱਚੇ ਪਾਤਸ਼ਾਹ ਜਿਸ ਭਾਵਨਾ ਨਾਲ ਅਰਦਾਸਾਂ ਕਰਦੇ ਸੋ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਹਰ ਮੈਦਾਨ ਫਤਿਹ ਕਰਨੀ, ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀਆਂ ਕਲਾ ਵਿੱਚ ਰੱਖਣਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ। ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ, ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ।
ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ, ਲੱਖ ਹੋਣ ਵਧਾਈਆਂ ਜੀ ਜਿਨ੍ਹਾਂ ਦੇ ਘਰ ਸੰਗਤ ਪਰਾਹੁਣੇ ਆਈ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ। ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ।
ਕਾਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ। ਡੋਲਤਾ ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ।
ਸਤਿਗੁਰ ਪੁਰਖ ਧਿਆਏ ਤੂੰ, ਸਤਿਗੁਰ ਪੁਰਖ ਧਿਆਏ ਤੂੰ।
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 ਸਭ ਦੁੱਖ ਵਿਸਾਰਨ ਹਾਰ, ਸਭ ਦੁੱਖ ਵਿਸਾਰਨ ਹਾਰ, ਸਭ ਦੁੱਖ ਵਿਸਾਰਨ ਹਾਰ, ਸਭ ਦੁੱਖ ਵਿਸਾਰਨ ਹਾਰ।
ਹਾਰ ਸਭ ਦੁੱਖ ਵਿਸਾਰਨ ਹਾਰ, ਹਾਰਨ ਹਾਰ, ਸਭ ਦੁੱਖ ਵਿਸਾਰਨ ਹਾਰ।
ਹਰ ਨਾਮ ਆਰਾਧ ਮਨ, ਹਰ ਨਾਮ ਆਰਾਧ ਮਨ।
ਹਰ ਨਾਮਾ ਆਰਾਧ ਮਨ, ਹਰ ਨਾਮਾ ਆਰਾਧ ਮਨ।
ਹਰ ਨਾਮ ਆਰਾਧ ਮਨ, ਹਰ ਨਾਮ ਆਰਾਧ ਮਨ।
ਹਰ ਨਾਮਾ ਆਰਾਧ ਮਨ, ਹਰ ਨਾਮਾ ਆਰਾਧ ਮਨ।
ਸਭ ਕਿਲ ਵਿਖ ਜਾਏ ਵਿਕਾਰ, ਸਭ ਕਿਲ ਵਿਖ ਜਾਏ ਵਿਕਾਰ।
ਸਭ ਖਿਲ ਵਿਖ ਜਾਏ ਵਿਕਾਰ, ਸਭ ਖਿਲ ਵਿਖ ਜਾਏ ਵਿਕਾਰ।
ਸਭ ਕਿਲ ਵਿਖ ਜਾਏ ਵਿਕਾਰ, ਸਭ ਕਿਲ ਵਿਖ ਜਾਏ ਵਿਕਾਰ।
ਸਭ ਖਿਲ ਵਿਖ ਜਾਏ ਵਿਕਾਰ, ਸਭ ਖਿਲ ਵਿਖ ਜਾਏ ਵਿਕਾਰ।
ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ।
ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ।
ਕਾਹੇ ਮਨ ਤੂੰ ਡੋਲਤਾ, ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ।
ਕਾਹੇ ਮਨ ਤੂੰ ਡੋਲਦਾ, ਹਰ ਮਨਸਾ ਪੂਰਨ ਹਾਰ, ਹਰ ਮਨਸਾ ਪੂਰਨ ਹਾਰ।
ਰਾਮ ਜਪੋ ਜੀ ਐਸੇ ਐਸੇ।
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ।
ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਤੂੰ ਪ੍ਰਹਿਲਾਦ ਜਪਿਓ ਹਰ ਜੈਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ।
ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ।
ਸਭ ਪਰਵਾਰ ਚੜਾਇਆ ਸਭ ਪਰਵਾਰ ਚੜਾਇਆ ਬੇੜੇ। ਪਿਆਰੀ ਸਾਧ ਸੰਗਤ ਜੀ, ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ। ਜਿੱਥੇ ਸਾਧ ਸੰਗਤ ਜੀ ਦੇ ਚਰਨ ਪੈ ਜਾਂਦੇ ਹਨ, ਉਹ ਧਰਤੀ ਮਹਾਨ ਤੇ ਭਾਗਾਂ ਵਾਲੀ ਹੋ ਜਾਂਦੀ ਹੈ। ਇਸ ਲਈ ਸਾਰੀ ਸੰਗਤ ਨੂੰ ਬਾਬਾ ਜੀ ਦੇ ਜਨਮ ਦਿਨ ਆਉਣ ਵਾਲੇ ਦੀ ਲੱਖ ਲੱਖ ਵਧਾਈ ਹੋਵੇ ਜੀ। ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ,
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਪਿਆਰੀ ਸਾਧ ਸੰਗਤ ਜੀ, ਸਾਰੇ ਹਾਜ਼ਰੀ ਲਗਾਵੋ। ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ,
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ,
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ,
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ,
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ,
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ,
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਤੈਨੂੰ ਜੋਗਤ ਸੋਈ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ,
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ,
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ,
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ,
ਲਾਏ ਸੰਗ ਤੇ ਅੱਜ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ।
ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਈ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ।
ਵਡਭਾਗੀ ਹਰ ਸੰਗਤ ਗਾਵੇ, ਵਡਭਾਗੀ ਹਰ ਸੰਗਤ ਗਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ।
ਸਤਿਗੁਰ ਸੱਜਣ ਮਿਲਿਆ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ।
ਵਡਭਾਗੀ ਹਰ ਸੰਗਤ ਗਾਵੇ, ਵਡਭਾਗੀ ਹਰ ਸੰਗਤ ਗਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ, ਲਾਏ ਸੰਗ ਤੇ ਅੱਜ ਭਾਗ ਕੁਲੀ ਨੂੰ।
ਨਾਨਕ ਨਾਮ ਮਿਲੇ ਤਾਂ ਜੀਵਾ, ਮਹਾਰਾਜ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਗੁਰੂ ਮਹਾਰਾਜ ਮਿਲੇ ਤਾਂ ਜੀਵਾ।
ਤਨ ਮਨ ਥੀਵੇ ਹਰਿਆ ਸੰਗ ਤੇ ਅੱਜ ਭਾਗ ਖੁੱਲੀ ਨੂੰ, ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ।
ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ, ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ।
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ।
ਵਡਭਾਗੀ ਹਰ ਸੰਗਤ ਪਾਵੇ, ਵਡਭਾਗੀ ਹਰ ਸੰਗਤ ਪਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਭਾਗਹੀਨ ਸਭ ਚੋਟਾਂ ਖਾਵੇ, ਭਾਗਹੀਨ ਸਭ ਚੋਟਾਂ ਖਾਵੇ।
ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ, ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ, ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ, ਲਾਏ ਸੰਗ ਤੇ ਅੱਜ ਭਾਗ ਖੁੱਲੀ ਨੂੰ। ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿ ਜੀਓ, ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ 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 ਵਾਹਿ ਜੀਓ, ਵਾਹਿਗੁਰੂ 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 ਵਾਹਿ ਜੀਓ।
ਦੇਖ ਰੂਪ ਅਤਨੂਪ ਮੋਹ ਮਹਾ ਮਗ ਪਈ, ਕਿੰਤਨੀ ਸ਼ਬਦ ਚਮਤਕਾਰ ਖੇਲ ਪਾਏ ਜੀਓ।
ਰੂਪ ਅਨੂਪ ਮੋਹ ਮਹਾ ਮਗ ਪਈ, ਕਿੰਤਨੀ ਸ਼ਬਦ ਚਮਤਕਾਰ ਖੇਲ ਪਾਏ ਜੀਓ।
ਦੇਖ ਰੂਪ ਅਤਨੂਪ ਮੋਹ ਮਹਾ ਮਗ ਪਈ, ਕਿੰਤਨੀ ਸ਼ਬਦ ਚਮਤਕਾਰ ਖੇਲ ਪਾਏ ਜੀਓ।
ਰੂਪ ਅਤਨੂਪ ਮੋਹ ਮਹਾ ਮਗ ਪਈ, ਕਿੰਤਨੀ ਸ਼ਬਦ ਚਮਤਕਾਰ ਖੇਲ ਪਾਏ ਜੀਓ।
ਵਾਹਿਗੁਰੂ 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 ਵਾਹਿ ਜੀਓ, ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ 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 ਵਾਹਿ ਜੀਓ, ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ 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 ਵਾਹਿ ਜੀਓ, ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ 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 ਵਾਹਿ ਜੀਓ, ਵਾਹਿਗੁਰੂ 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 ਵਾਹਿ ਜੀਓ।
ਕਾਲ ਕਲਮ ਹੁਕਮ ਹਾਥ ਤਾਨ ਤਾਨ ਮੇਤ ਸਚ
ਈਸ ਵਿਸ਼ਨ ਗਿਆਨ ਧਿਆਨ ਧਰਮ ਹੀਏ ਚਾਹੇ ਜੀਉ। ਕਾਜ ਕਲਮ ਹੁਕਮ ਹਾਥ ਈਸ ਵਿਸ਼ਨ ਗਿਆਨ ਧਿਆਨ ਧਰਮ ਹੀਏ ਚਾਹੇ ਜੀਉ। ਵਾਹਿਗੁਰੂ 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 ਵਾਹਿ ਜੀਉ। ਵਾਹਿਗੁਰੂ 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 ਵਾਹਿ ਜੀਉ।
ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ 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 ਵਾਹਿ ਜੀਉ। ਵਾਹਿਗੁਰੂ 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 ਵਾਹਿ ਜੀਉ।
ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ।
ਸਤਿ ਸਾਚ ਤੇਰੀ ਨਿਵਾਜ ਆਦਿ ਪੁਰਖ ਸਦਾ ਤੂੰ ਹੀ। ਵਾਹਿਗੁਰੂ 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 ਵਾਹਿ ਜੀਉ।
ਸਤਿ ਸਾਚ ਤੇਰੀ ਨਿਵਾਜ ਆਦਿ ਪੁਰਖ ਸਦਾ ਤੂੰ ਹੀ। ਵਾਹਿਗੁਰੂ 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 ਵਾਹਿ ਜੀਓ।
ਸਤਿ ਸਾਚ ਤੇਰੀ ਨਿਵਾਜ ਆਦਿ ਪੁਰਖ ਸਦਾ ਤੂੰ ਹੀ। ਵਾਹਿਗੁਰੂ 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 ਵਾਹਿ ਜੀਉ।
ਸਤਿ ਸਾਚ ਤੇਰੀ ਨਿਵਾਜ ਆਦਿ ਪੁਰਖ ਸਦਾ ਤੂੰ ਹੀ। ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿ ਜੀਓ। ਵਾਹਿਗੁਰੂ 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 ਵਾਹਿ ਜੀਓ। ਵਾਹਿਗੁਰੂ।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼, ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼। ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਪਾਰ ਬ੍ਰਹਮ ਨਿਕਟ ਕਰ ਪੇਖ, ਪਾਰ ਬ੍ਰਹਮ ਨਿਕਟ ਕਰ ਪੇਖ।
ਪਾਰ ਬ੍ਰਹਮ ਨਿਕਟ ਕਰ ਦੇਖ, ਪਾਰ ਬ੍ਰਹਮ ਨਿਕਟ ਕਰ ਦੇਖ।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼, ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼। ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਸਾਸ ਸਾਸ ਸਿਮਰੋ ਗੋਬਿੰਦ, ਸਾਸ ਸਾਸ ਸਿਮਰੋ ਗੋਬਿੰਦ।
ਸਾਸ ਸਾਸ ਸਿਮਰੋ ਗੋਬਿੰਦ,
ਸਾਸ ਸਾਸ ਸਿਮਰੋ ਗੋਬਿੰਦ।
ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ।
ਮਨ ਅੰਤਰ ਕੀ ਉਤਰੈ ਚਿੰਦ, ਮਨ ਅੰਤਰ ਕੀ ਉਤਰੈ ਚਿੰਦ।
ਪਾਰ ਬ੍ਰਹਮ ਨਿਕਟ ਕਰ ਪੇਖ, ਪਾਰ ਬ੍ਰਹਮ ਨਿਕਟ ਕਰ ਪੇਖ।
ਪਾਰ ਬ੍ਰਹਮ ਨਿਕਟ ਕਰ ਪੇਖ, ਪਾਰ ਬ੍ਰਹਮ ਨਿਕਟ ਕਰ ਪੇਖ।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼। ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼। ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਆਸ ਅਨਿਤ ਤਿਆਗੋ ਤਰੰਗ, ਆਸ ਅਨਿਤ ਤਿਆਗੋ ਤਰੰਗ।
ਆਸ ਅਨਿਤ ਤਿਆਗੋ ਤਰੰਗ, ਆਸ ਅਨਿਤ ਤਿਆਗੋ ਤਰੰਗ।
ਸੰਤ ਜਨਾ ਕੀ ਧੁਰ ਮਨ ਮੰਗ, ਸੰਤ ਜਨਾ ਕੀ ਧੁਰ ਮਨ ਮੰਗ।
ਸੰਤ ਜਨਾ ਕੀ ਧੁਰ ਮਨ ਮੰਗ, ਸੰਤ ਜਨਾ ਕੀ ਧੁਰ ਮਨ ਮੰਗ।
ਪਾਰ ਬ੍ਰਹਮ ਨਿਕਟ ਕਰ ਪੇਖ, ਪਾਰ ਬ੍ਰਹਮ ਨਿਕਟ ਕਰ ਪੇਖ।
ਪਾਰ ਬ੍ਰਹਮ ਨਿਕਟ ਕਰ ਪੇਖ, ਪਾਰ ਬ੍ਰਹਮ ਨਿਕਟ ਕਰ ਪੇਖ।
ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼। ਗੁਰ ਕਾ ਸੁਨ ਉਪਦੇਸ਼ ਪੂਰੇ, ਗੁਰ ਕਾ ਸੁਨ ਉਪਦੇਸ਼।
ਦੇ ਇਤਿਹਾਸ ਤੋਂ ਸੰਗਤ ਚੰਗੀ ਤਰ੍ਹਾਂ ਜਾਣੂ ਹੈ। ਅੱਜ ਦਾ ਸਵਾਲ ਹੈ ਕਿ ਜਦੋਂ ਬਾਬਾ ਦੀਪ ਸਿੰਘ ਜੀ ਨੇ 1757 ਵਿੱਚ ਜੰਗ ਕੀਤੀ, ਉਸ ਜੰਗ ਦਾ ਕਾਰਨ ਕੀ ਸੀ? ਉਹ ਜੰਗ ਕਿਉਂ ਹੋਈ ਸੀ?
ਵਾਹਿਗੁਰੂ। ਲਿਆਓ ਵਾਹਿਗੁਰੂ, ਮੈਂ ਦਵਾਂ।
ਸਾਧ ਸੰਗਤ ਜੀ, ਧਿਆਨ ਨਾਲ ਸੁਣੋ, ਦੱਸੋ ਕਿਉਂ ਜੰਗ ਹੋਈ ਸੀ, ਕਿਹੜੀ ਗੱਲੋਂ ਜੰਗ ਲੜੀ ਬਾਬਾ ਜੀ ਨੇ ਤੇ ਕਿਉਂ?
ਤੁਹਾਨੂੰ ਆਖਾਂਗੇ ਤੇ ਆਇਓ।
ਦੱਸੇਗਾ ਕੋਈ?
ਹਾਂਜੀ, ਆਓ ਜੀ।
ਚੰਗੀ ਤਰ੍ਹਾਂ ਚਾਚੇ ਸਾਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਬਾਬਾ ਦੀਪ ਸਿੰਘ ਜੀ ਦਸਵੇਂ ਪਾਤਸ਼ਾਹ ਜੰਗ ਯੁੱਧਾਂ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਦਮਦਮਾ ਸਾਹਿਬ ਬੈਠੇ ਨੇ ਤੇ ਦਮਦਮਾ ਸਾਹਿਬ ਸਰੂਪਾਂ ਦੀ ਤਿਆਰੀ ਹੋ ਰਹੀ ਆ। ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਤੇ ਹੋਰ ਕੁਝ ਸਿੱਖ ਉੱਥੇ ਬੈਠੇ ਨੇ। ਮਹਾਰਾਜ ਆਪ ਤੇ ਇਹਨਾਂ ਨੂੰ ਵਾਗਡੋਰ ਦੇ ਕੇ ਬਾਬਾ ਦੀਪ ਸਿੰਘ ਉਹਨਾਂ ਨੂੰ ਤੇ ਹਜ਼ੂਰ ਸਾਹਿਬ ਨੂੰ ਚਾਲੇ ਮਾਰੇ ਨੇ। ਕੁਝ ਸਮਾਂ ਬਾਅਦ ਦੇ ਵਿੱਚ ਮਹਾਰਾਜ ਬਾਬਾ ਦੀਪ ਸਿੰਘ ਨੂੰ ਇੱਥੇ ਸੁਨੇਹਾ ਪਹੁੰਚਿਆ। ਭਾਈ ਬਲਾਕਾ ਸਿੰਘ ਜੀ ਹੋਣੀ ਸੁਨੇਹਾ ਲੈ ਕੇ ਗਏ ਨੇ ਵੀ ਹਰਿਮੰਦਰ ਸਾਹਿਬ ਦੀ ਬਹੁਤ ਬੇਅਦਬੀ ਹੋ ਰਹੀ ਆ।
ਤੇ ਬਾਬਾ ਦੀਪ ਸਿੰਘ ਨੇ ਸਾਰੀ ਗੱਲ ਸੁਣੀ ਤੇ ਆਖਿਆ, ਗੁਰਸਿੱਖਾ, ਤੇਰਾ ਇੱਥੇ ਆਉਣਾ ਕਿਵੇਂ ਹੋਇਆ ਤੇ ਆ ਕਿੱਦਾਂ ਗਿਓ? ਜੇ ਇੰਨੀ ਵੱਡੀ ਬੇਅਦਬੀ ਹਰਿਮੰਦਰ ਦੀ ਹੋ ਰਹੀ ਹੈ, ਤੈਨੂੰ ਉੱਥੇ ਮਰ ਮੁੱਕਣਾ ਚਾਹੀਦਾ ਸੀ। ਗੁਰਸਿੱਖ ਨੇ ਜਵਾਬ ਦਿੱਤਾ, ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਸ਼ਹੀਦ ਜੀ, ਕਿਰਪਾ ਆ ਵੀ ਤੁਹਾਡਾ ਮੈਂ ਉੱਥੇ ਸ਼ਹੀਦ ਜ਼ਰੂਰ ਹੋ ਜਾਂਦਾ, ਪਰ ਤੁਹਾਨੂੰ ਕਿਹਨੇ ਦੱਸਣਾ ਸੀ ਆਣ ਕੇ? ਉੱਥੋਂ ਫਿਰ ਬਾਬਾ ਦੀਪ ਸਿੰਘ ਜੀ ਨੇ ਪੱਤਰਗਾਹਾਂ ਘੱਲ ਕੇ ਤਿਆਰੀ ਕੀਤੀ ਆ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ। ਤਰਨਤਾਰਨ ਸਾਹਿਬ ਆਣ ਕੇ ਅਰਦਾਸ ਕੀਤੀ ਆ, ਪ੍ਰਸ਼ਾਦ ਦੀ ਦੇਗ ਹਾਜ਼ਰ ਕੀਤੀ ਆ। ਅਰਦਾਸਾਂ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਮੇਰਾ ਹੁਣ ਸੀਸ ਹਾਜ਼ਰ ਆ, ਇਹ ਲੇਖੇ ਚਲਾ ਲਿਓ। ਲਕੀਰ ਸਾਹਿਬ ਆਣ ਕੇ ਲਕੀਰ ਖਿੱਚੀ ਆ ਤੇ ਨਾਲ ਹੀ ਅਨਾਉਂਸ ਕੀਤਾ ਆ ਕਿ ਉਹ ਗੁਰਸਿੱਖ ਪਾਰ ਲੰਘੇ ਉਹ ਲਕੀਰ ਜਿਹਨੇ ਸ਼ਹੀਦੀ ਪ੍ਰਾਪਤ ਕਰਨੀ। ਇਹ ਜੰਗ ਹੁੰਦਾ ਹੁੰਦਾ ਗੋਹਰਬਾਗ ਤੋਂ ਇੱਥੇ ਬਾਬਾ ਨੌਲ ਸਿੰਘ ਦੇ ਲਾਗੇ ਆਣ ਕੇ ਬਾਬੇ ਨੌਲ ਸਿੰਘ ਦੀ ਸ਼ਹੀਦੀ ਹੋਈ ਆ। ਟਾਹਲਾ ਸਾਹਿਬ ਆਣ ਕੇ ਬਾਬਾ ਦੀਪ ਸਿੰਘ ਦੀ ਸ਼ਹੀਦੀ ਹੋਈ ਆ। ਇੱਥੋਂ ਮਹਾਰਾਜ ਬਾਬਾ ਦੀਪ ਸਿੰਘ ਜੀ ਨੇ ਸੀਸ ਤਲੀ ਤੇ ਰੱਖ ਕੇ ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ ਚਾਲੇ ਮਾਰੇ ਨੇ ਤੇ ਸੱਚੇ ਪਾਤਸ਼ਾਹ ਨੇ ਆਣ ਕੇ ਜਿੱਥੇ ਹੁਣ ਸ਼ਹੀਦ ਗੰਜ ਆ, ਇੱਥੇ ਆਣ ਕੇ ਸਰੀਰ ਕੋ ਠੰਡਾ ਹੋਇਆ ਵਾ। ਕੁਝ ਵਿਦਵਾਨਾਂ ਦੀ ਰਾਏ ਆ ਵੀ ਇੱਥੋਂ ਸੀਸ ਜਿਹੜਾ ਹਰਿਮੰਦਰ ਪਹੁੰਚਿਆ, ਕੁਝ ਵਿਦਵਾਨਾਂ ਦੇ ਮਹਾਰਾਜ ਬਾਬਾ ਦੀਪ ਸਿੰਘ ਜੀ ਇੱਥੇ ਪਹੁੰਚੇ ਨੇ। ਬਾਕੀ ਵਿਚਾਰ ਆਪੋ ਆਪਣੇ ਨੇ। ਹਰਿਮੰਦਰ ਸਾਹਿਬ ਨੂੰ ਆਜ਼ਾਦ ਕਰਵਾਉਣ ਵਾਸਤੇ ਬਾਬਾ ਦੀਪ ਸਿੰਘ ਨੇ ਏਡੀ ਵੱਡੀ ਸ਼ਹੀਦੀ ਸ਼ਹਾਦਤ ਦਿੱਤੀ। ਆਓ ਉਸ ਸ਼ਹੀਦ ਨੂੰ ਨਮਸਕਾਰ ਕਰੀਏ ਤੇ ਜੀਓ ਅੰਮ੍ਰਿਤਧਾਰੀ ਹੋ ਕੇ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।